ਤੁਸੀਂ ਦੇਖ ਰਹੇ Ajit WebTV. ਅੱਜ ਅਸੀਂ ਪਹੁੰਚੇ ਹਾਂ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਰਵਾਲ 'ਚ, ਜਿੱਥੇ ਜਮਹੂਰੀ ਕਿਸਾਨ ਸਭਾ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਰਵਾਲ ਦੀ ਅਗਵਾਈ ਦੇ ਵਿੱਚ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਪੰਦਰਾਂ ਅਗਸਤ ਦੇ ਸਬੰਧ ਦੇ ਵਿੱਚ। ਉਹਨਾਂ ਦਾ ਕਹਿਣਾ ਕਿ ਆਪਣਾ ਦੇਸ਼ ਜਿਹੜਾ ਬੇਸ਼ੱਕ ਆਜ਼ਾਦ ਆ, ਅੱਜ ਚੁਹੱਤਰ ਪਝੱਤਰਵਾਂ ਆਜ਼ਾਦੀ ਦਾ ਜਸ਼ਨ ਮਨਾ ਰਹੇ ਆ, ਪਰ ਅੱਜ ਵੀ ਉਹ ਭਾਰਤ ਦਾ ਕਿਸਾਨ ਜਿਹੜਾ ਉਹ ਗੁਲਾਮ ਹੈ ਤੇ ਆਪਣੀ ਗੁਲਾਮੀ ਜਿਹੜੀ ਆ ਉਹ ਉਹਨੂੰ ਉਹਨੂੰ ਤੋੜਨ ਵਾਸਤੇ, ਗੁਲਾਮੀ ਜਿਹੜੇ ਕਾਲੇ ਖੇਤੀ ਕਾਨੂੰਨ ਮੋਦੀ ਸਰਕਾਰ ਨੇ ਬਣਾਏ ਉਹਨਾਂ ਨੂੰ ਰੱਦ ਕਰਾਉਣ ਵਾਸਤੇ ਅੱਜ ਇੱਕ ਵਿਸ਼ਾਲ ਟਰੈਕਟਰ ਰੋਸ ਮਾਰਚ ਕੱਢਿਆ ਜਾ ਰਿਹਾ ਹੈ, ਜਿਸ ਦੀਆਂ ਝਲਕੀਆਂ ਅੱਗੇ ਅੱਗੇ ਦਿਖਾਉਂਦੇ ਰਵਾਂਗੇ ਤੁਹਾਨੂੰ। ਦੇਖਦੇ ਰਹੋ Ajit WebTV.
ਕਿਸਾਨਾਂ ਮਜ਼ਦੂਰਾਂ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇਹ ਕਿਹਦੇ ਸਬੰਧ 'ਚ ਆ?
ਮੈਂ ਜਮਹੂਰੀ ਕਿਸਾਨ ਸਭਾ ਦਾ ਜ਼ਿਲ੍ਹਾ ਪ੍ਰਧਾਨ ਸੂਬਾ ਕਮੇਟੀ ਬਲਵਿੰਦਰ ਸਿੰਘ ਰਵਾਲ। ਇਹ ਜਿਹੜਾ ਅੱਜ ਰੋਸ ਮਾਰਚ ਆ, ਇਹ ਨੌਂ ਮਹੀਨੇ ਹੋ ਗਏ ਕਿਸਾਨਾਂ ਨੂੰ ਸਿੰਘੂ ਬਾਰਡਰ 'ਤੇ ਬੈਠਿਆਂ ਆਪਣੇ ਕਾਲੇ ਕਾਨੂੰਨ ਰੱਦ ਕਰਾਉਣ ਵਾਸਤੇ। ਉਹਦੇ 'ਤੇ ਸੰਯੁਕਤ ਮੋਰਚੇ ਨੇ ਇੱਕ ਫੈਸਲਾ ਕੀਤਾ ਕਿ ਪੰਦਰਾਂ ਅਗਸਤ ਵਾਲੇ ਦਿਨ ਜਿਹੜੀ ਸਾਡੀ ਆਜ਼ਾਦੀ ਆ ਪੂਰੀ ਨਹੀਂ, ਅਧੂਰੀ ਆਜ਼ਾਦੀ ਦੇ ਖਿਲਾਫ ਇਹ ਸਾਰਾ ਹੈੱਡਕੁਆਟਰਾਂ ਦੇ, ਤਹਿਸੀਲਾਂ ਦੇ, ਪਿੰਡਾਂ 'ਚ ਰੋਸ ਮਾਰਚ ਕੀਤੇ ਜਾ ਰਹੇ ਆ, ਕਿਉਂਕਿ ਸਰਕਾਰ ਜਿਹੜੀ ਆ ਅੱਖਾਂ ਮੀਚੇ ਬੈਠੀ ਆ। ਇਹ ਕਾਲੇ ਕਾਨੂੰਨ ਜੋ ਰੱਦ ਕਰਾ ਕੇ ਕਿਸਾਨ ਕਹਿੰਦੇ ਉੱਠਣੇ ਆ, ਤੇ ਇਹਨਾਂ ਨੂੰ ਚਾਹੀਦਾ ਸਰਕਾਰ ਨੂੰ ਕਿ ਰੱਦ ਕਰਕੇ ਤੇ ਅਮਨ ਆਮ ਅਮਨ ਅਮਾਨ ਇੱਥੇ ਵਰਤਾਇਆ ਜਾਵੇ। ਪਰ ਇਹ ਸਰਕਾਰਾਂ ਜਿਹੜੀਆਂ ਟੱਸ ਤੋਂ ਮਸ ਨਹੀਂ ਹੋ ਰਹੀਆਂ।
ਅੱਜ ਜੋ ਇਹ ਪ੍ਰੋਗਰਾਮ ਆ, ਹਰ ਹੈੱਡਕੁਆਟਰਾਂ ਦੇ ਸਾਰੇ ਤੇ ਝੰਡਾ ਮਾਰਚ ਹੋ ਰਹੇ ਆ। ਤਿਰੰਗੇ ਝੰਡੇ ਲਾ ਕੇ ਅਧੂਰੀ ਆਜ਼ਾਦੀ ਦੇ ਖਿਲਾਫ ਤੇ ਕਾਲੇ ਕਾਨੂੰਨਾਂ ਖਿਲਾਫ ਰੋਸ ਮਾਰਚ ਕੱਢਿਆ ਜਾ ਰਿਹਾ। ਕੱਲ੍ਹ ਸਾਡਾ ਹਰਦੋਰਵਾਲ ਤੋਂ ਇੱਕ ਵੱਡਾ ਕਾਫਲਾ ਚਾਲੀ ਪੰਜਾਹ ਟਰੈਕਟਰਾਂ ਦਾ ਜਿਹੜਾ ਉਹ ਰੋਸ ਮਾਰਚ ਕਰ ਰਿਹਾ। ਇਹ ਟਰਪੱਲੇ, ਸਮਰਾਂ, ਘਾਟਕੀਆਂ, ਸਰਬਕੋਟ ਤੋਂ ਹੁੰਦਾ ਲਾਲੇ ਨੰਗਲ, ਫਤਿਹਗੜ੍ਹ ਚੂੜੀਆਂ ਰੋਸ ਮਾਰਚ ਕਰੇਗਾ, ਤਾਂ ਜੋ ਕਿ ਇਹ ਸਰਕਾਰ ਨੂੰ ਜਗਾਇਆ ਜਾਵੇ ਕਿ ਕਿਸਾਨ ਜਿਹੜੇ ਆ, ਕਿਸਾਨ ਇੱਕ ਅੰਨਦਾਤਾ ਵਾ, ਕਿਸਾਨ ਰੀੜ੍ਹ ਦੀ ਹੱਡੀ ਆ। ਕਿਸਾਨ ਦੀ ਜਿਹੜੀ ਫਸਲ ਪੈਦਾ ਕੀਤੀ ਜਾਂਦੀ, ਸਾਰਾ ਸੰਸਾਰ ਖਾਂਦਾ ਵਾ। ਉਹਦੇ 'ਤੇ ਸਰਕਾਰ ਨੇ ਬਹੁਤ ਵੱਡਾ ਡਾਕਾ ਮਾਰਿਆ ਵਾ। ਇਹਦੇ ਨਾਲ ਕਿਸਾਨ ਤੇ ਨਾਲ ਦੁਕਾਨਦਾਰ, ਵਪਾਰੀ ਨੂੰ ਬਹੁਤ ਘਾਟਾ ਵਾ। ਸੋ ਇਸ ਕਰਕੇ ਕਿਸਾਨਾਂ ਦੇ ਵਿੱਚ ਬਹੁਤ ਜੋਸ਼ ਆ। ਇਹ ਜਿੰਨਾ ਚਿਰ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਸਿੰਘੂ ਬਾਰਡਰ 'ਤੇ ਅੱਜ ਉਹਨਾਂ ਪੱਕੇ ਮੋਰਚੇ ਲਾ ਲਏ ਆ, ਓਨਾ ਚਿਰ ਲਗਾਤਾਰ ਜਿਹੜਾ ਮੋਰਚਾ ਚੱਲੇਗਾ। ਅੱਜ ਇਸੇ ਤਹਿਤ ਅੱਜ ਰੋਸ ਮਾਰਚ ਕਰ ਰਹੇ ਹਾਂ, ਤਾਂ ਜੋ ਕਿ ਸਰਕਾਰ ਨੂੰ ਇਹਦਾ ਪਤਾ ਲੱਗ ਸਕੇ ਕਿ ਕਿਸਾਨ ਕਿੰਨੇ ਜੋਸ਼ ਵਿੱਚ ਆ।
ਹੋਰ ਕਿਹਦੀ ਬਾਈਟ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਯੁਕਤ ਮੋਰਚਾ ਕਿਸਾਨ ਯੂਨੀਅਨ ਮਜ਼ਦੂਰ ਯੂਨੀਅਨ ਏਕਤਾ ਦੇ ਸੱਦੇ ਦੇ ਉੱਤੇ ਸਮੂਹ ਕਿਸਾਨ ਮਜ਼ਦੂਰਾਂ ਵੀਰਾਂ ਵੱਲੋਂ ਇਕੱਠੇ ਹੋ ਕੇ ਅਧੂਰੀ ਆਜ਼ਾਦੀ ਨੂੰ ਮਨਾਉਂਦਿਆਂ ਹੋਇਆਂ, ਜੋ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਅਜੇ ਤੱਕ ਅਧੂਰੀ ਜੋ ਹੱਕ ਉਹਨਾਂ ਦੇ ਬਣਦੇ ਉਹ ਨਹੀਂ ਮਿਲੇ, ਉਹਦੇ ਰੋਸ ਮਾਰਚ ਵਜੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ, ਜਿਹਦੇ ਵਿੱਚ ਸਮੂਹ ਕਿਸਾਨ ਤੇ ਵੀਰ ਸਾਰੇ ਸ਼ਮੂਲੀਅਤ ਕਰ ਰਹੇ ਹਨ। ਤੇ ਤਗੜੇ ਹੋ ਕੇ ਸਾਰਿਆਂ ਦਾ ਇੱਕੋ ਹੀ ਪ੍ਰਣ ਹੈ ਕਿ ਜਿੰਨਾ ਚਿਰ ਇਹ ਤਿੰਨੇ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਕਿਸਾਨਾਂ ਤੇ ਮਜ਼ਦੂਰਾਂ ਦਾ ਹੱਕ ਨਹੀਂ ਮਿਲਦਾ, ਐਮ ਐਸ ਪੀ ਦੀ ਗਰੰਟੀ ਨਹੀਂ ਲਈ ਜਾਂਦੀ, ਓਨਾ ਚਿਰ ਇਹ ਕਿਸਾਨ ਮੋਰਚਾ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰਦਾ ਹੋਇਆ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਸਰਕਾਰ ਦੇ ਖਿਲਾਫ, ਮੋਦੀ ਸਰਕਾਰ ਦੇ ਖਿਲਾਫ, ਅਡਾਨੀ ਵਪਾਰੀਆਂ ਦੇ ਅੰਬਾਨੀ ਦੇ ਖਿਲਾਫ ਇਹ ਮੋਰਚਾ ਚੱਲਦਾ ਰਹੇਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਦੋਰਵਾਲ ਪਿੰਡ ਦੇ ਉੱਤੋਂ ਟਰੈਕਟਰਾਂ ਦਾ ਕਾਫਲਾ ਚੱਲ ਕੇ ਰੋਸ ਮਾਰਚ ਕਰਦਾ ਹੋਇਆ ਵੱਖ-ਵੱਖ ਪਿੰਡਾਂ ਤੋਂ ਦੀ ਫੇਰ ਹਰਦੋਰਵਾਲ ਵਾਪਸ ਪਹੁੰਚਿਆ ਵਾ। ਇਸ ਦੌਰਾਨ ਕਿਸਾਨ ਯੂਨੀਅਨ ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਬਲਵਿੰਦਰ ਸਿੰਘ ਰਵਾਲ, ਉਹਨਾਂ ਦੱਸਿਆ ਕਿ ਇਹ ਜਿਹੜੀ ਆਜ਼ਾਦੀ ਆ, ਭਾਰਤ ਦੇ ਕਿਸਾਨਾਂ ਦੀ ਇਹ ਅਧੂਰੀ ਆਜ਼ਾਦੀ ਆ। ਇਸ ਆਜ਼ਾਦੀ ਨੂੰ ਅਸੀਂ ਨਹੀਂ ਮੰਨਦੇ। ਇਸ ਕਰਕੇ ਅੱਜ ਅਸੀਂ ਕਾਲੇ ਝੰਡੇ ਲਾ ਕੇ ਤੇ ਰੋਸ ਮਾਰਚ ਕਰ ਰਹੇ ਹਾਂ, ਤਾਂ ਕਿ ਜਿਹੜੀ ਮੋਦੀ ਸਰਕਾਰ ਆ ਕਾਲੇ ਕਾਨੂੰਨ ਰੱਦ ਕਰੇ ਅਤੇ ਸਾਨੂੰ ਪੂਰਨ ਤੌਰ ਤੇ ਆਜ਼ਾਦੀ ਦਿਵਾਏ। ਤੁਸੀਂ ਦੇਖ ਰਹੇ ਅਜੀਤ ਵੈਬ ਟੀਵੀ, ਮੈਂ ਹਾਂ ਪੱਤਰਕਾਰ ਹਰਜਿੰਦਰ ਸਿੰਘ ਖਹਿਰਾ, ਤਲਵੰਡੀ ਰਾਮਾ।
ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ajit news ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। Facebook ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਅਫੀਸ਼ੀਅਲ ਪੇਜ Daily Ajit, ਤੇ ਹਾਂ, ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ Facebook ਪੇਜ ਅਜੀਤ ਸਮਾਚਾਰ ਹਿੰਦੀ।
YouTube ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ Subscribe ਕਰੋ ਅਜੀਤ ਦਾ official YouTube channel Ajit web T V. ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ Instagram ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ ਤੇ Instagram ਦੇ ਉੱਤੇ ਖਬਰਾਂ ਦੇ ਨਾਲ-ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਅਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ Apple T V ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ Ajit E-Paper ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼, ਅਜੀਤ।